ਦੋਸਤੋ, ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾਣਕਾਰੀ ਹਾਸਲ ਕਰਾਂਗੇ ਕਿ ਕਿਵੇਂ ਇੰਟਰਨੈਟ ਤੋਂ ਐਂਡਰਾਇਡ ਫੋਨ ਦੀ ਇੱਕ ਮਹੱਤਵਪੂਰਨ ਐਪਲੀਕੇਸ਼ਨ, ਜਿਹੜੀ ਕਿ ਅੰਗਰੇਜ਼ੀ-ਪੰਜਾਬੀ ਕੋਸ਼ ਪਿਛਲੇ ਦਿਨੀ ਪੰਜਾਬੀ ਯੂਨੀਵਰਸਿਟੀ ਦੇ ਭਾਸ਼ਾ ਵਿਗਿਆਨ ਅਤੇ ਪੰਜਾਬੀ ਕੋਸ਼ਕਾਰੀ ਵਿਭਾਗ ਵੱਲੋਂ ਤਿਆਰ ਕੀਤੀ ਗਈ ਸੀ, ਉਸ ਐਪਲੀਕੇਸ਼ਨ ਨੂੰ ਕਿਵੇਂ ਅਸੀਂ ਡਾਊਨਲੋਡ ਕਰਨਾ ਹੈ ਔਰ ਡਾਊਨਲੋਡ ਕਰਨ ਤੋਂ ਬਾਅਦ ਆਪਣੇ ਮੋਬਾਈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੰਸਟਾਲ ਕਰਨਾ ਹੈ ਔਰ ਉਸ ਡਿਕਸ਼ਨਰੀ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਮਹੱਤਵਪੂਰਨ ਜਾਣਕਾਰੀ ਉਹਦੇ ਵਿੱਚੋਂ ਅਸੀਂ ਹਾਸਲ ਕਰਨੀ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਪੰਜਾਬੀ ਕੰਪਿਊਟਰ ਡਾਟ ਕਾਮ ਨਾਂ ਦੀ ਇਸ ਵੈਬਸਾਈਟ ਦੇ ਉੱਪਰ ਨਜ਼ਰ ਆਉਣ ਵਾਲੇ ਇਸ ਲਿੰਕ ਦੇ ਉੱਤੇ ਜਾਵਾਂਗੇ, ਪੰਜਾਬੀ ਕੰਪਿਊਟਰ ਡਾਟ ਕਾਮ ਦੇ ਉੱਪਰ, ਔਰ ਇਸ ਲਿੰਕ ਦੇ ਉੱਤੇ ਜਾਣ ਤੋਂ ਬਾਅਦ ਥੱਲੇ ਇੱਕ ਮਾਰਕਿਊ ਚੱਲਦਾ ਹੋਇਆ ਨਜ਼ਰ ਆਏਗਾ। ਇਹ ਮਾਰਕਿਊ ਤੁਹਾਨੂੰ ਨਜ਼ਰ ਆ ਰਿਹਾ ਹੈ ਐਂਡਰਾਇਡ ਫੋਨ ਦੇ ਲਈ ਅੰਗਰੇਜ਼ੀ-ਪੰਜਾਬੀ ਕੋਸ਼। ਸੋ ਦੋਸਤੋ, ਇਸ ਕੋਸ਼ ਨੂੰ ਡਾਊਨਲੋਡ ਕਰਨ ਦੇ ਲਈ ਇਸ ਮਾਰਕਿਊ ਦੇ ਉੱਤੇ ਅਸੀਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਕ ਨਵੀਂ ਸਕਰੀਨ ਸਾਡੇ ਸਾਹਮਣੇ ਖੁੱਲੇਗੀ। ਇਸ ਨਵੀਂ ਸਕਰੀਨ, ਨਵੇਂ ਵੈਬ ਪੇਜ ਦੇ ਉੱਪਰ ਮੋਬਾਈਲ ਡਿਕਸ਼ਨਰੀ ਤੇ ਰਿਲੀਜ਼ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਮਿਲੇਗੀ ਔਰ ਇਹਦੇ ਬਿਲਕੁਲ ਐਨ ਸੱਜੇ ਹੱਥ ਇੱਕ ਲਿੰਕ ਨਜ਼ਰ ਆਏਗਾ, ਡਾਊਨਲੋਡ ਕਰੋ। ਸੋ ਦੋਸਤੋ, ਜਿਉਂ ਹੀ ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰੋਗੇ ਤਾਂ ਡਾਊਨਲੋਡ ਕਰਨ ਦੇ ਵਾਲਾ ਇੱਕ ਪੇਜ ਤੁਹਾਡੇ ਕੋਲ ਖੁੱਲੇਗਾ। ਡਿਕਸ਼ਨਰੀ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਬੜੇ ਈਜ਼ੀਲੀ ਤੇ ਡਾਊਨਲੋਡ ਕਰਨ ਦੇ ਲਈ ਤੁਹਾਡੇ ਕੋਲ ਸਿਰਫ ਕਲਿੱਕ ਕਰਨਾ ਹੋਏਗਾ ਇਸ ਲਿੰਕ ਦੇ ਉੱਪਰ, ਔਰ ਜਦੋਂ ਤੁਸੀਂ ਇਹਨੂੰ ਡਾਊਨਲੋਡਿੰਗ ਤੇ ਲਗਾ ਲਓਗੇ ਤਾਂ ਤੁਹਾਡੇ ਕੋਲ A P K ਨਾਂ ਦੀ ਫਾਈਲ ਤੁਹਾਡੇ ਕੰਪਿਊਟਰ ਦੇ ਵਿੱਚ ਤੁਹਾਡੇ ਡਾਊਨਲੋਡ ਹੋ ਜਾਏਗੀ। ਸੋ ਦੋਸਤੋ, ਅਗਲਾ ਸਟੈਪ ਹੈ ਕਿ ਆਪਣੇ ਐਂਡਰਾਇਡ ਫੋਨ ਦੇ ਵਿੱਚ ਇਹ ਡਾਊਨਲੋਡ ਕੀਤੀ ਹੋਈ A P K file ਨੂੰ, ਐਪਲੀਕੇਸ਼ਨ ਨੂੰ ਕਿਸ ਤਰ੍ਹਾਂ ਪਾਉਣਾ। ਤੁਸੀਂ ਆਪਣੇ ਮੋਬਾਈਲ ਦਾ ਮੈਮਰੀ ਕਾਰਡ ਲੈ ਕੇ ਉਸ ਦੇ ਵਿੱਚ ਤੁਸੀਂ ਬਲੂਟੁੱਥ ਦੇ ਰਾਹੀਂ ਜਾਂ ਡਾਟਾ ਕੇਬਲ ਦੇ ਰਾਹੀਂ ਜਾਂ ਮੈਮਰੀ ਕਾਰਡ ਰੀਡਰ ਦੇ ਰਾਹੀਂ ਤੁਸੀਂ A P K ਨਾਂ ਦੀ ਇਹ ਫਾਈਲ ਆਪਣੇ ਮੈਮਰੀ ਕਾਰਡ ਦੇ ਵਿੱਚ ਪਾ ਲੈਣੀ ਹੈ। ਸੋ ਦੋਸਤੋ, ਕੰਪਿਊਟਰ ਦੀ ਸੈਟਿੰਗਸ ਦੇ ਵਿੱਚ ਜਾ ਕੇ ਉਹਦੇ ਮੈਮਰੀ ਕਾਰਡ ਦੇ ਵਿੱਚ ਸੈਟਿੰਗ ਦੇ ਵਿੱਚ ਜਿਹੜੀਆਂ ਮੈਮਰੀ ਕਾਰਡ ਦੀਆਂ ਸੈਟਿੰਗ ਨੇ, ਜਿਹਨੂੰ ਅਸੀਂ ਫਾਈਲ ਮੈਨੇਜਰ ਦੇ ਥਰੂ ਖੋਲ੍ਹ ਸਕਦੇ ਹਾਂ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਇੰਸਟਾਲ ਕਰਨਾ ਹੈ। ਇੰਸਟਾਲ ਕਰਨ ਤੋਂ ਬਾਅਦ ਦੋਸਤੋ, ਤੁਹਾਡੀ ਜਿਹੜੀ ਡਿਕਸ਼ਨਰੀ ਹੈ ਇੰਗਲਿਸ਼ ਤੋਂ ਪੰਜਾਬੀ, ਉਹ ਚੱਲਣ ਦੇ ਲਈ ਤਿਆਰ ਹੋ ਜਾਂਦੀ ਹੈ। ਇਸ ਡਿਕਸ਼ਨਰੀ ਨੂੰ ਪੰਜਾਬੀ ਯੂਨੀਵਰਸਿਟੀ ਦੇ ਭਾਸ਼ਾ ਵਿਗਿਆਨ ਅਤੇ ਪੰਜਾਬੀ ਕੋਸ਼ਕਾਰੀ ਵਿਭਾਗ ਦੇ ਇਹਨਾਂ ਮਾਹਿਰ ਲੋਕਾਂ ਦੇ ਵੱਲੋਂ ਤਿਆਰ ਕੀਤਾ ਗਿਆ। ਸੋ ਇਸ ਡਿਕਸ਼ਨਰੀ ਦੇ ਵਿੱਚ ਤੁਸੀਂ ਜਦੋਂ ਇਹਦੀ ਵਰਤੋਂ ਕਰਨੀ ਹੈ ਤੋ ਟਰਾਂਸਲੇਟ ਵਾਲੇ ਬਕਸੇ ਦੇ ਵਿੱਚ ਤੁਸੀਂ ਆਪਣਾ ਸ਼ਬਦ ਟਾਈਪ ਕਰਨਾ ਹੈ ਔਰ ਲਿਸਟ ਦੇ ਵਿੱਚ ਤੁਹਾਨੂੰ ਉਸ ਸ਼ਬਦ ਦੇ ਨਾਲ ਮਿਲਦੇ ਜੁਲਦੇ ਜਿਹੜੇ ਸ਼ਬਦ ਹਨ ਉਹ ਦਿਖਾਈ ਦੇਣਗੇ। ਉਹਨਾਂ ਦੇ ਵਿੱਚੋਂ ਤੁਸੀਂ ਚੋਣ ਕਰਨੀ ਹੈ ਸਹੀ ਸ਼ਬਦ ਦੀ ਔਰ ਚੋਣ ਕਰਕੇ ਤੁਸੀਂ ਐਂਟਰ ਦੱਬਣਾ ਹੈ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਉਹਦੇ ਨਾਲ ਸੰਬੰਧਿਤ ਸ਼ਬਦ ਮਿਲ ਜਾਏਗਾ। ਸੋ ਅਸੀਂ ਦੋਸਤੋ ਕੁਝ ਉਦਾਹਰਨਾਂ ਲੈ ਕੇ ਜਿਹੜਾ ਇਸ ਡਿਕਸ਼ਨਰੀ ਦੇ ਵਿੱਚੋਂ ਆਪਣਾ ਮਰਜ਼ੀ ਦਾ ਸ਼ਬਦ ਜਿਹੜਾ ਹੈ ਖੋਜਣ ਦੀ ਕੋਸ਼ਿਸ਼ ਕਰਦੇ ਹਾਂ। ਮੰਨ ਲਓ ਅਸੀਂ ਇੰਟਰਨੈਟ ਸ਼ਬਦ ਇਹਦੇ ਉੱਤੋਂ ਖੋਜਣਾ ਚਾਹੁੰਦੇ ਹਾਂ ਤੇ ਉਹਦੀ ਜਿਹੜਾ ਮੀਨਿੰਗ ਜਿਹੜਾ ਹੈ ਉਹ ਪੰਜਾਬੀ ਵਿੱਚ ਦੇਖਣਾ ਚਾਹੁੰਦੇ ਹਾਂ, ਤੇ ਦੋਸਤੋ ਇਹ ਪੰਜਾਬੀ ਦੇ ਵਿੱਚ ਉਸਨੇ ਸਰਚ ਕਰ ਦਿੱਤਾ ਇੰਟਰਨੈਟ ਨੂੰ। ਇਸੇ ਪ੍ਰਕਾਰ ਦੋਸਤੋ ਅਸੀਂ ਅਗਲਾ ਸ਼ਬਦ ਵਿੰਡੋਜ਼ ਲੱਭਦੇ ਹਾਂ, ਤੋ ਵਿੰਡੋਜ਼ ਸ਼ਬਦ ਦੇ ਉੱਤੇ ਕਲਿੱਕ ਕਰਨ ਦੇ ਨਾਲ ਉਹਦਾ ਮੀਨਿੰਗ ਡਿਕਸ਼ਨਰੀ ਦੇ ਵਿੱਚੋਂ ਸਾਡੇ ਕੋਲ ਇਸ ਪ੍ਰਕਾਰ ਨਜ਼ਰ ਆਉਂਦਾ ਹੈ। ਸੋ ਦੋਸਤੋ ਇਹ ਡਿਕਸ਼ਨਰੀ ਜਿਹੜੀ ਹੈ ਪੰਜਾਬੀ ਅੰਗਰੇਜ਼ੀ ਸੌਰੀ ਅੰਗਰੇਜ਼ੀ-ਪੰਜਾਬੀ ਕੋਸ਼ ਜੋ ਯੂਨੀਵਰਸਿਟੀ ਵੱਲੋਂ ਪਿੱਛੇ ਜਿਹੇ ਤਿਆਰ ਕੀਤਾ ਗਿਆ, ਇਹ ਉਹ ਲੇਟੈਸਟ ਕੋਸ਼ ਹੈ, ਇੱਕ ਨਵਾਂ ਕੋਸ਼ ਹੈ ਜਿਹਦੇ ਵਿੱਚ ਸੂਚਨਾ ਤਕਨਾਲੋਜੀ ਦੇ ਨਾਲ ਸੰਬੰਧਿਤ ਜਿਹੜੇ ਹੈ ਮਹੱਤਵਪੂਰਨ ਜਿਹੜੇ ਇੰਦਰਾਜ ਹਨ ਉਹ ਸ਼ਾਮਲ ਕੀਤੇ ਗਏ। ਆਸ ਹੈ ਕਿ ਤੁਹਾਨੂੰ ਇਹ ਡਿਕਸ਼ਨਰੀ ਤੁਹਾਡੇ ਲਈ ਬੜੇ ਲਾਹੇਵੰਦ ਸਾਬਤ ਹੋਏਗੀ।